ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨੀ ਸੰਘਰਸ਼ ਤੋਂ ਬਾਅਦ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋ ਗਈਆਂ ਸਨ ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਇਹ ਟਰਾਲੀਆਂ ਬਰਾਮਦ ਹੋ ਰਹੀਆਂ ਨੇ। ਪਹਿਲਾਂ ਘਨੌਰ ਹਲਕੇ ਤੋਂ, ਫਿਰ ਨਾਭਾ ਹਲਕੇ ਤੋਂ ਚੋਰੀ ਹੋਈਆਂ ਟਰਾਲੀਆਂ ਦਾ ਸਮਾਨ ਬਰਾਮਦ ਹੋਣ ਤੋਂ ਬਾਅਦ ਨਾਭਾ ਕੋਤਵਾਲੀ ਪੁਲਿਸ ਨੇ ਆਮ ਆਦਮੀ ਪਾਰਟੀ ਦੇ ਆਗੂ ਪੰਕਜ ਪੱਪੂ ਦੇ ਉੱਪਰ ਇੱਕ ਮਾਮਲਾ ਦਰਜ ਕੀਤਾ, ਜਿਸ ਤੋਂ ਬਾਅਦ ਕਿਸਾਨੀ ਸੰਘਰਸ਼ ਤੋਂ ਬਾਅਦ ਸੀਆਈਏ ਸਟਾਫ ਪਟਿਆਲਾ ਉਸ ਨੂੰ ਸਪਾ ਟਰਾਂਸਫਰ ਕਰ ਦਿੱਤਾ ਸੀ ਤੇ ਇਸ ਮਾਮਲੇ ਵਿੱਚ ਪੰਕਜ ਪੱਪੂ ਦੀ ਜ਼ਮਾਨਤ ਹੋ ਚੁੱਕੀ ਹੈ ਤੇ ਹੁਣ ਦੁਬਾਰਾ ਕਿਸਾਨਾਂ ਨੇ ਚੋਰੀ ਹੋਈਆਂ ਟਰਾਲੀਆਂ ਦਾ ਸਮਾਨ ਬਰਾਮਦ ਕਰਨ ਲਈ ਦਾਅਵਾ ਕੀਤਾ ਸੀ।
ਅੱਜ ਜਿਹੜਾ ਦੂਜੇ ਦਿਨ ਦੇ ਵਿੱਚ ਨਗਰ ਕੌਂਸਲ ਮੂਹਰੇ ਧਰਨਾ ਲੱਗਾ, ਈਓ ਦੀ ਕੋਠੀ ਵਿੱਚੋਂ ਜਿਹੜਾ ਸਮਾਨ ਬਰਾਮਦ ਹੋ ਰਿਹਾ ਹੈ, ਜਿਹੜੀਆਂ ਸ਼ੰਭੂ ਤੋਂ ਟਰਾਲੀਆਂ ਚੋਰੀ ਹੋਈਆਂ, ਜਿਵੇਂ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਪਹਿਲਾਂ ਸਮਾਨ ਬਰਾਮਦ ਹੋਇਆ, ਟਾਇਰ, ਪੰਪ, ਲਿਫਟ ਵਾਲੇ ਤੇ ਹੁੱਕਾਂ ਤੇ ਡਾਲੇ ਬਰਾਮਦ ਹੋਏ, ਤੇ ਜਿਹੜਾ ਸਮਾਨ ਬਚਿਆ ਹੋਇਆ ਸੀ, ਸਾਡੀ ਹਲੇ ਤਲਾਸ਼ ਸੀਗੀ ਕਿ ਸਾਡਾ ਟਰਾਲੀਆਂ ਦਾ ਸਮਾਨ ਪੂਰਾ ਨਹੀਂ ਹੋਇਆ, ਤਾਂ ਉਹ ਪੰਕਜ ਪੱਪੂ ਨੇ ਤੇ ਉਹਦੇ ਘਰ ਵਾਲੀ ਮੌਕੇ ਦੀ ਪ੍ਰਧਾਨ ਸੀ, ਜਿਹੜਾ ਕਿਸੇ ਪਾਸੇ ਨਹੀਂ ਕੱਢਣ ਦੇ ਯੋਗ ਰਹੇ, ਤਾਂ ਦੋ ਚਾਰ ਦਿਨਾਂ ਬਾਅਦ ਪਹਿਲੇ ਹੀ ਕਾਰਵਾਈ ਹੋਏ ਤੋਂ ਬਾਅਦ ਨਗਰ ਕੌਂਸਲ ਈਓ ਦੀ ਕੋਠੀ ਦੇ ਵਿੱਚ ਲਿਆ ਕੇ ਉਹ ਦੱਬਿਆ ਗਿਆ, ਜਿਹਦੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਦੇ ਆਗੂ ਵੀ ਕਰ ਰਹੇ ਸੀ, ਜਿਹਦਾ ਪਰਚਾ ਦਰਜ ਤੇ ਉਹਦੀ ਜਿਹੜੀ ਕਾਰਵਾਈ ਆ ਉਹ ਸੀਆਈਏ ਪਟਿਆਲੇ ਦੇ ਵਿੱਚ ਵੀ ਚੱਲ ਰਹੀ ਆ। ਮਤਲਬ ਅੱਜ ਜਦੋਂ ਲੋਕਾਂ ਦੇ ਦਬਾਅ ਹੇਠ ਆ ਕੇ ਪ੍ਰਸ਼ਾਸਨ ਨੂੰ ਇਸ ਗੱਲ ਤੇ ਆਉਣਾ ਪਿਆ ਕਿ ਅਸੀਂ ਪਟਾ ਕੇ ਜਿਹੜੀ ਸਾਡੀ ਸ਼ੱਕ ਸੀ ਕਿ ਉਹ ਸਮਾਨ ਉਰੇ ਦੱਬਿਆ ਹੋਇਆ, ਤਾਂ ਉਹ ਦਬਾਅ ਦੇ ਥੱਲੇ ਆ ਕੇ ਉਰੇ ਜੇਸੀਬੀ ਚੱਲੀ ਹੈ, ਤਾਂ ਉਹਦੇ ਵਿੱਚੋਂ ਟਰਾਲੀਆਂ ਦਾ, ਬੈੱਡਾਂ ਦਾ ਸਮਾਨ, ਜਿਹੜੇ ਜਾਲ ਲੱਗੇ ਹੋਏ ਸੀ, ਘਰ ਬਣਾਏ ਹੋਏ ਸੀ ਟਰਾਲੀਆਂ ਦਾ, ਉਹ ਬਰਾਮਦ ਹੋਇਆ ਤੇ ਹਲੇ ਚੱਲ ਰਹੀ ਹੈ ਜੇਸੀਬੀ। ਹੋਰ ਸਮਾਨ ਬਰਾਮਦ ਹੋਣ ਦੀ ਸਾਨੂੰ ਬਹੁਤ ਵੱਡੀ ਆਸ ਹੈ, ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਨ ਸੀ ਟਰਾਲੀਆਂ 'ਚ ਉਹ ਸਾਰਾ ਇੱਥੇ ਨੱਪਿਆ ਗਿਆ। ਇੱਕ ਸਰਕਾਰੀ ਰਿਹਾਇਸ਼ ਦੇ ਵਿੱਚ ਜਿਹੜਾ ਸਮਾਨ ਦੱਬਿਆ ਗਿਆ, ਇਹ ਸਰਕਾਰੀ ਰਿਹਾਇਸ਼ ਦੇ ਵਿੱਚ ਚੋਰੀ ਕਰਕੇ ਸਮਾਨ ਦੱਬਣਾ, ਇਹਦੀ ਜ਼ਿੰਮੇਵਾਰੀ ਸਿੱਧਮ ਸਿੱਧੀ ਪੰਜਾਬ ਸਰਕਾਰ ਦੀ ਤੇ ਇੱਥੇ ਮੌਜੂਦਾ ਐਮਐਲਏ ਦੇਵਮਾਨ ਦੀ ਬਣਦੀ ਹੈ ਕਿ ਉਹ ਚੋਰ ਕਿਹਨੂੰ ਸਾਬਤ ਕਰਦੇ ਆ, ਜਾਂ ਸਰਕਾਰ ਜਾਂ ਐਮਐਲਏ ਚੋਰ ਸਾਬਤ ਹੋ।
ਕੀ ਲੱਗਦਾ ਵੀ ਇਹ ਜਿਹੜੀ ਕੋਠੀ ਹੈ, ਇਹ ਈਓ ਸਾਹਿਬ ਦੀ ਕੋਠੀ ਹੈ ਨਾਭੇ ਦੇ, ਤਾਂ ਉਹਨਾਂ ਦੇ ਸਾਹਮਣੇ ਅਹ, ਤੇ ਕਿਵੇਂ ਕਿਹਦੇ ਲੱਗਦਾ ਹੈ ਵੀ ਕੌਣ?
ਦੇਖੋ, ਇਹ ਕੋਠੀ ਅਲਾਟ ਹੋਈ ਹੈ ਇੱਥੋਂ ਦੇ ਗੁਰਚਰਨ ਸਿੰਘ ਈਓ ਸਾਹਿਬ ਨੂੰ। ਉਹ ਚਾਹੇ ਬੇਸ਼ੱਕ ਨਹੀਂ ਰਹਿੰਦੇ, ਹੋਰ ਪਾਸੇ ਰਹਿੰਦੇ ਆ ਨੇੜੇ ਰਿਹਾਇਸ਼ ਹੋਣ ਦੇ ਕਾਰਨ, ਪਰ ਜ਼ਿੰਮੇਵਾਰ ਤਾਂ ਉਹ ਬਣਦੇ ਆ, ਕਿਉਂਕਿ ਕੋਠੀ ਉਹਨਾਂ ਕੋਲ ਹੈ ਜਾਂ ਉਹਨਾਂ ਨੇ ਕਿਸੇ ਨੂੰ ਅੱਗੇ ਦੇ ਰੱਖੀ ਹੈ, ਕੋਈ ਹੋਰ ਬੈਠਾ ਹੈ, ਫਿਰ ਉਹ ਹੋਰ ਨੂੰ ਜ਼ਿੰਮੇਵਾਰ ਬਣਾ ਸਕਦਾ।
ਠੀਕ ਹੈ,
ਨਹੀਂ, ਇੱਥੋਂ ਦੇ ਮੌਜੂਦਾ ਅਧਿਕਾਰੀ ਤੇ ਮੌਜੂਦਾ ਪ੍ਰਧਾਨ ਤੇ ਇੱਥੋਂ ਦਾ ਮੌਜੂਦਾ ਸਰਕਾਰ ਦਾ ਐਮਐਲਏ ਤੇ ਪੰਜਾਬ ਸਰਕਾਰ ਇਹਦੀ ਸਿੱਧਮ ਸਿੱਧੀ ਜ਼ਿੰਮੇਵਾਰ।
ਨਹੀਂ, ਉਹ ਕਹਿ ਰਹੇ ਨੇ ਜੀ, ਉਹ ਸਾਹਿਬ ਕਹਿ ਰਹੇ ਨੇ ਮੈਂ ਤਾਂ ਆਪਣਾ ਇਹ, ਦਫ਼ਤਰ ਦੇ ਵਿੱਚ ਆਉਣਾ, ਮੇਰੇ ਨਾਲ ਹੀ ਪਿੰਡ ਅੱਠ ਕਿਲੋਮੀਟਰ ਤੇ, ਮੈਂ ਤਾਂ ਘਰੇ ਚਲਾ ਜਾਂਦਾ, ਵੀ ਕੋਠੀ ਮੇਰੇ ਅੰਡਰ ਨਹੀਂ ਹੈ।
ਉਹਨਾਂ ਵੱਲੋਂ ਇਹ ਹੂੰ
ਦੇਖੋ, ਈਓ ਸਾਹਿਬ ਤਾਂ ਇਹ ਕਹਿ ਕੇ ਪੱਲਾ ਛੁਡਾ ਰਹੇ ਆ, ਮਤਲਬ ਜੇ ਸਾਡਾ ਮੋਰਚਾ ਸ਼ੰਭੂ ਤੇ ਖਨੌਰੀ ਚੱਲਦਾ ਸੀ, ਜਿੱਡੀ ਸਾਡੀ ਆਗੂ ਟੀਮ ਉਹਦੀ ਅਗਵਾਈ ਕਰਦੀ ਸੀ, ਜੇ ਉਹਦੇ ਵਿੱਚ ਕੋਈ ਘਟਨਾ ਵਾਪਰਦੀ ਸੀ ਤਾਂ ਸਾਡੀ ਉਹਦੀ ਆਗੂ ਟੀਮ ਹੀ ਜ਼ਿੰਮੇਵਾਰ ਹੈ, ਕਿਉਂਕਿ ਸਾਡੀ ਸਰਪ੍ਰਸਤੀ ਦੇ ਹੇਠ ਉਹ ਮੋਰਚੇ ਚੱਲਿਆ ਸਾਡੇ ਆਗੂਆਂ ਦੇ, ਤਾਂ ਉਹਦੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰ ਆਗੂਆਂ ਦੀ ਸੀ। ਤਾਂ ਇੱਥੋਂ ਦਾ ਜ਼ਿੰਮੇਵਾਰ ਗੁਰਚਰਨ ਸਿੰਘ ਈਓ ਹੈ।
ਇੱਕ ਤਾਂ ਇੱਕ ਇਹਦੇ ਵਿੱਚ
ਉਹਦੀ ਰਿਹਾਇਸ਼ ਦੇ ਵਿੱਚ ਇਹ ਕੰਮ ਹੋਵੇ ਤੇ ਉਹ ਕਹੇ ਮੈਂ ਦਫ਼ਤਰ ਆ ਕੇ ਚਲਿਆ ਜਾਂਦਾ, ਤਾਂ ਫਿਰ ਇਹ ਕਿੱਧਰ ਦੀ ਜ਼ਿੰਮੇਵਾਰੀ ਹੈ? ਤੇ ਫਿਰ ਇਹ ਡਿਊਟੀਆਂ ਤੇ ਨੌਕਰੀਆਂ ਕਰਨ ਦੀ ਲੋੜ ਹੀ ਨਹੀਂ। ਜੇ ਸਰਕਾਰੀ ਅਦਾਰਿਆਂ 'ਚ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਕਿ ਹੋ ਕੀ ਰਿਹਾ, ਫਿਰ ਉਹ ਲੋਕਾਂ ਦਾ ਖਿਆਲ ਕੀ ਰੱਖਣਗੇ? ਦੇਖੋ, ਸਾਡਾ ਟਰਾਲੀਆਂ ਦੇ ਵਿੱਚ ਗੈਸ ਸਿਲੰਡਰ, ਫਰਿੱਜ, ਏਸੀ, ਆਟਾ, ਕੱਪੜੇ ਲੀੜੇ, ਚਾਹ ਪਾਣੀ, ਭਾਂਡਾ ਟਿੰਡਾ, ਬਹੁਤ ਸਮਾਨ ਸੀ, ਜਿਹੜਾ ਸਾਨੂੰ ਆਸ ਹੈ ਕਿ ਉਰੇ ਬਹੁਤ ਵੱਡੇ ਪੱਧਰ ਤੇ ਹੋਰ ਸਮਾਨ ਮਿਲ ਸਕਦਾ, ਇੱਥੋਂ ਨਹੀਂ ਮਿਲੂ ਹੋਰ ਪਾਸੇ ਪਟਾਵਾਂਗੇ। ਜਦੋਂ ਤੱਕ ਸਾਡੀ ਸੰਤੁਸ਼ਟੀ ਨਹੀਂ ਹੁੰਦੀ, ਸਾਡੇ ਲੋਕਾਂ ਦੀ ਸੰਤੁਸ਼ਟੀ ਨਹੀਂ ਹੁੰਦੀ, ਉਦੋਂ ਤੱਕ ਇਹ ਖੁਦਾਈ ਜਾਰੀ ਰਹੂ।
ਉਹਨਾਂ ਦੇ
ਦੇਖੋ, ਸੁਜਾਤਾ ਚਾਵਲਾ ਦਾ ਪਤੀ ਉਰੇ ਆ ਕੇ ਬੈਠੇ, ਇੱਕ ਗੁੰਡਾਗਰਦੀ ਕਰੇ, ਇੱਕ ਚੋਰੀਆਂ ਕਰੇ, ਇਹ ਕਿੱਧਰਲੀ ਨਿਆਂਪਾਲਿਕਾ? ਇੱਥੋਂ ਦੇ ਈਓ ਸਾਹਿਬ ਨੂੰ ਦਿਖਿਆ ਨਹੀਂ ਕਿ ਇੱਕ ਚੋਰ ਬੰਦੇ ਨੂੰ ਉਰੇ ਦਫ਼ਤਰ ਦੇ ਰੱਖਿਆ? ਉਹਦਾ ਆ ਕੇ ਤਾਂ ਚੋਰ ਨੇ ਤਾਂ ਆਪਦੇ ਆਪ ਨੂੰ ਸਾਫ਼ ਕਹਿਣਾ ਹੁੰਦਾ, ਉਹ ਇਹੋ ਜਿਹੇ ਬਿਆਨ ਉਹਨੇ ਦੇਣੇ ਨੇ ਕਿ ਸਾਫ਼ ਹੈ। ਪਹਿਲਾਂ ਵਾਲਾ ਜਿਹੜਾ ਪਰਚਾ ਦਰਜ ਹੋਇਆ, ਸਮਾਨ ਬਰਾਮਦ ਹੋਇਆ, ਉਹ ਸਪਸ਼ਟ ਕਰਦਾ ਕਿ ਪੰਕਜ ਪੱਪੂ ਕਿਸੇ ਗੱਲ 'ਚ ਨਿਰਦੋਸ਼ ਨਹੀਂ, ਉਹ ਵੱਡੇ ਤੋਂ ਵੱਡਾ ਚੋਰ ਤੇ ਇੱਕ ਗੁੰਡਾ। ਕੋਈ ਗੱਲ ਨਹੀਂ, ਜ਼ਮਾਨਤਾਂ ਤਾਂ ਨਿਆਂਪਾਲਿਕਾ ਦੇ ਹੱਥ 'ਚ, ਜਾਣੀ ਕੋਰਟ ਦੇ ਹੱਥ 'ਚ ਹੁੰਦੀਆਂ ਨੇ, ਦੇਤੀਆਂ ਹੋਣੀਆਂ ਤੇ ਹੋਣ ਵਾਲੀਆਂ ਅਗਲੀਆਂ ਕਾਰਵਾਈਆਂ ਹੋਣੀਆਂ ਨੇ ਜਿਹੜੀਆਂ ਮੋਰਚੇ ਨੇ ਫੈਸਲਾ ਲੈਣਾ।
ਅੱਗੇ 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 ਕਿਸਾਨ ਯੂਨੀਅਨ ਕੀ ਪਲਾਨ ਕਰ ਰਹੀ ਹੈ ਜੇ ਉਰੋਂ ਸਮਾਨ?
ਇਸ ਗੱਲ ਤਾਂ ਸਾਡਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੇ ਉਹ ਸਮਾਨ ਹੋਰ ਪ੍ਰਾਪਤ ਹੁੰਦਾ ਜਾਂ ਜਿੰਨਾ ਹੋਇਆ, ਇਹ 'ਤੇ ਜੇ ਸਰਕਾਰ ਜਾਂ ਪ੍ਰਸ਼ਾਸਨ ਕੁਛ ਨਹੀਂ ਕਰੂਗਾ ਤਾਂ ਫਿਰ ਇਹ 'ਤੇ ਮੋਰਚਾ ਵੱਡਾ ਫੈਸਲਾ ਲੈ ਕੇ ਇਹ 'ਤੇ ਸਖਤ ਕਾਰਵਾਈ ਕਰਾਉਣ ਦਾ ਸੰਘਰਸ਼ ਵਿੱਢੂਗਾ।
ਬਈ ਅਸੀਂ ਦੇਖੋ, ਕਹਿਣ ਸੁਣਨ ਨੂੰ ਹੁਣ ਕੁਛ ਰਿਹਾ ਨਹੀਂ ਹੈਗਾ। ਪਹਿਲਾਂ ਸਾਨੂੰ ਸ਼ੱਕ ਸੀਗੀ ਵੀ ਇੱਥੇ ਦੇ ਜਿਹੜੇ ਈਓ ਗੁਰਚਰਨ ਸਿੰਘ ਨਗਰ ਕੌਂਸਲ ਦੇ ਈਓ ਸਾਹਿਬ ਨੇ, ਉਹਨਾਂ ਦੀ ਕੋਠੀ ਦੇ ਵਿੱਚ ਸਮਾਨ ਆ ਦੱਬਿਆ ਹੋਇਆ। ਸੋ ਅੱਜ ਇਹ ਗੱਲ ਜੱਗ ਜ਼ਾਹਰ ਹੋ ਚੁੱਕੀ ਆ, ਖੁਦਾਈ ਕਰਕੇ ਆਪਾਂ ਉਹ ਸਮਾਨ ਕੱਢ ਚੁੱਕੇ ਆ। ਹੁਣ ਦੇਖਦੇ ਆ ਈਓ ਸਾਹਿਬ ਇਹਦੀ ਜ਼ਿੰਮੇਵਾਰੀ ਲੈਂਦੇ ਆ ਜਾਂ ਮੌਜੂਦਾ ਪ੍ਰਧਾਨ ਲੈਂਦੇ ਆ ਜਾਂ ਸਾਬਕਾ ਪ੍ਰਧਾਨ ਲੈਂਦੇ ਆ ਜਾਂ ਫਿਰ ਇੱਥੇ ਦੀ ਜਿਹੜੀ ਸਰਕਾਰ ਦਾ ਨੁਮਾਇੰਦਾ ਗੁਰਦੇਵ ਸਿੰਘ ਮਾਨ ਇਸ ਚੀਜ਼ ਦੀ ਮਤਲਬ ਜ਼ਿੰਮੇਵਾਰੀ ਲੈਂਦਾ। ਸੋ ਅਸੀਂ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਬਾਈ, ਇਹਨਾਂ ਨੂੰ ਜਿਹੜੇ ਦੋਸ਼ੀ ਆ ਬਾਈ ਉਹਨਾਂ ਨੂੰ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਤੇ। ਅਗਰ ਕਾਰਵਾਈ ਨਹੀਂ ਹੁੰਦੀ ਤਾਂ ਬਾਈ ਇਹ ਜਿਹੜਾ ਸੰਘਰਸ਼ ਆ ਅਸੀਂ ਹੋਰ ਤਿੱਖਾ ਕਰਾਂਗੇ। ਸਾਡਾ ਕਹਿਣਾ ਤਾਂ ਇਹੀ ਆ ਬਾਈ।
ਨਹੀਂ, ਹੁਣ ਤੱਕ ਕੀ ਕੁਛ ਬਰਾਮਦ ਹੋਇਆ ਜੀ?
ਬਾਈ ਜੀ ਬਹੁਤ ਕੁਝ ਬਰਾਮਦ ਹੋ ਗਿਆ, ਹਜੇ ਸਾਨੂੰ ਹੋਰ ਵੀ ਬਹੁਤ ਸਾਰਾ ਉਮੀਦਾਂ ਨੇ, ਕਿਉਂਕਿ ਜਿਹੜੇ ਸਾਡੇ ਦੱਸਣ ਦੇ ਮੁਤਾਬਕ, ਸਾਡੇ ਸੂਤਰਾਂ ਦੇ ਮੁਤਾਬਕ ਇੱਥੇ ਡਾਲਾ, ਏਸੀ, ਹੋਰ ਵੀ ਕਾਫੀ ਸਮਾਨ ਸਾਨੂੰ ਦੱਸਿਆ ਹੋਇਆ। ਸੋ ਖੁਦਾਈ ਹੋ ਰਹੀ ਆ, ਜਿੰਨਾ ਸਮਾਨ ਨਿਕਲ ਕੇ ਸਾਹਮਣੇ ਆਉਂਦਾ ਬਾਈ ਉਹ ਜੱਗ ਜ਼ਾਹਰ ਕਰਾਂਗੇ। ਸੋ ਵੱਡੀ ਪੱਧਰ ਤੇ ਸਮਾਨ ਇੱਥੋਂ ਚੋਰੀ ਦਾ ਜਿਹੜਾ ਇਹ ਜਾਣੀ ਬਦਲਾਅ ਜਿਹੜਾ ਮਿਲਿਆ ਆਪਾਂ ਨੂੰ ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ, ਉਹ ਜਾਣੀ ਧਰਤੀ ਦੇ ਵਿੱਚੋਂ ਚੋਰੀ ਹੋਇਆ ਸਮਾਨ ਅੱਜ ਜੱਗ ਜ਼ਾਹਰ ਹੋਇਆ, ਇਹ ਬਰਾਮਦ ਹੋਇਆ ਬਾਈ। ਸਰਕਾਰ ਦੀ ਕਾਰਜਵਾਰੀ ਤੋਂ ਜੀ ਬਿਲਕੁਲ ਨਹੀਂ ਜੀ, ਨਹੀਂ, ਬਿਲਕੁਲ ਨਹੀਂ। ਦੇਖੋ ਇੱਥੇ ਨਾਭੇ ਦੀ ਕੋਤਵਾਲੀ ਇੰਚਾਰਜ ਨੂੰ ਇਹ ਕੇਸ ਦਿੱਤਾ ਜਾਂਦਾ, ਉੱਥੇ ਜ਼ਮਾਨਤ ਹੋ ਜਾਂਦੀ ਆ। ਉਹ ਤੋਂ ਬਾਅਦ ਅਸੀਂ ਸੰਘਰਸ਼ ਕਰਕੇ ਇਹ ਜਿਹੜਾ ਪਰਚਾ ਸੀਆਈ ਸਟਾਫ ਪਟਿਆਲਾ ਨੂੰ ਦਿੰਦੇ ਆ ਬਾਈ, ਉੱਥੇ ਵੀ ਜ਼ਮਾਨਤ ਹੋ ਜਾਂਦੀ ਆ। ਯਾਨੀ ਹਜੇ ਤੱਕ ਪਰਵਾਨਾ ਸਾਡੇ ਕੱਲ ਕਹਿਣ ਤੇ ਪਹਿਲੀ ਵਾਰ ਇੱਥੇ ਦੇ ਗੁਰਚਰਨ ਸਿੰਘ ਇੱਕ ਇਨਵੈਸਟੀਗੇਸ਼ਨ ਦੇ ਪਾਰਟ ਸੀਗੇ ਬਾਈ, ਇਹਨਾਂ ਦੇ ਟਰੈਕਟਰ ਨੇ ਜਿਹੜੇ ਇਸ ਨਗਰ ਕੌਂਸਲ ਦੇ ਜਿਹੜੇ ਟਰੈਕਟਰ ਆ ਉਹ ਸ਼ੰਭੂ ਜਾਂਦੇ ਆ, ਉਹਨਾਂ ਦੇ ਨਾਲ ਸਮਾਨ ਇਸ ਦਫ਼ਤਰ ਦੇ ਵਿੱਚ ਆਉਂਦਾ ਬਾਈ, ਦਫ਼ਤਰ ਦੇ ਵਿੱਚ। ਸੋ ਉਹਨੂੰ ਪਰਵਾਨਾ ਨਹੀਂ ਦਿੱਤਾ, ਜਿਹੜਾ ਪੜਤਾਲੀਆ ਨੋਟਿਸ ਸੀ ਉਹ ਦਿੱਤਾ ਨਹੀਂ ਸੀ। ਕੱਲ ਬਾਈ ਉਹ ਦਿੱਤਾ, ਅੱਜ ਅਸੀਂ ਜੱਗ ਜ਼ਾਹਰ ਕਰਤਾ। ਹੁਣ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕਿਹੜਾ ਦੋਸ਼ੀ ਬਣਦਾ ਬਾਈ।
ਨਹੀਂ, ਹੁਣ ਜੇਕਰ ਇਸ ਤਰ੍ਹਾਂ ਸਮਾਨ ਮਿਲਿਆ ਅੱਗੇ ਫਿਰ ਅਹ, ਸੰਘਰਸ਼ ਆ ਜਿਹੜਾ ਇਹਦਾ ਘੇਰਾ ਹੋਰ ਵੀ ਵਿਸ਼ਾਲ ਹੋ ਸਕਦਾ।
ਬਿਲਕੁਲ ਜੀ ਬਿਲਕੁਲ, ਜੇ ਅਗਰ ਇਹ ਤੇ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਦਿਨਾਂ 'ਚ ਬਾਈ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ। ਯਾਨੀ ਵੱਡੇ ਵਿਧਾਇਕ ਜਿਹੜਾ ਦੇਵਮਾਨ ਆ ਬਾਈ, ਜਿੰਨਾ ਚਿਰ ਇਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਿਵਾਉਂਦਾ ਬਾਈ, ਓਨਾ ਚਿਰ ਅਸੀਂ ਵਿਧਾਇਕ ਦਾ ਖਹਿੜਾ ਨਹੀਂ ਛੱਡਦੇ, ਕਿਉਂਕਿ ਉਹਦਾ ਫਰਜ਼ ਬਣਦਾ, ਉਹਦੀ ਜ਼ਿੰਮੇਵਾਰੀ ਬਣਦੀ ਆ ਜਿਹੜੇ ਇਲਾਕੇ ਦੇ ਵਿੱਚ ਚੋਰ ਇਕੱਠੇ ਹੋਇਆ ਬਾਈ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦਿਵਾਵੇ, ਪਰ ਉਹ ਬਾਈ ਉਹਨਾਂ ਨੂੰ ਬੁੱਕਲ 'ਚ ਬਚਾਈ ਬੈਠਾ। ਸੋ ਸਾਡਾ ਗੁੱਸਾ ਇਸੇ ਕਰਕੇ ਵਿਧਾਇਕ ਦੇਵਮਾਨ ਤੇ ਜ਼ਿਆਦਾ, ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ। ਸੋ ਉਹਨਾਂ ਨੂੰ ਬਚਾ ਰਿਹਾ ਬਾਈ। ਹੋਰ ਵੀ ਇੱਕ ਦੋ ਹੈਗੇ ਆ ਜਿਹੜੇ ਝਾੜੂ ਪਾਰਟੀ ਦੇ ਵੱਡੇ ਆਗੂ ਕਹਾਉਂਦੇ ਆ, ਤਜਿੰਦਰ ਸਿੰਘ ਇੱਥੇ ਦੇ ਚੌਧਰੀ ਮਾਜਰੇ ਦੇ ਆ ਬਾਈ, ਉਹ ਵੀ ਵੱਡੇ ਕਹਾਉਂਦੇ ਆ, ਉਹ ਵੀ ਇਸ ਪੰਕਜ ਪੱਪੂ ਨੂੰ ਬਚਾ ਰਹੇ ਆ। ਸਾਨੂੰ ਨਹੀਂ ਪਤਾ ਉਹਨਾਂ ਦੀਆਂ ਕੀ ਮਜਬੂਰੀਆਂ ਬਾਈ, ਸਾਨੂੰ ਨਹੀਂ ਪਤਾ ਕੀ ਮਜਬੂਰੀਆਂ ਬਾਈ, ਪਰ ਜੇ ਬਾਈ ਉਹਨਾਂ ਨੂੰ ਹਜੇ ਵੀ ਬਚਾਉਣਗੇ ਤਾਂ ਆਉਣ ਵਾਲੇ ਦਿਨਾਂ 'ਚ ਬਾਈ ਇਹਨਾਂ ਨੂੰ ਨੰਗੇ ਕਰਾਂਗੇ, ਸਜ਼ਾਵਾਂ ਦਵਾ ਕੇ ਦੋਸ਼ੀਆਂ ਨੂੰ। ਓਨਾ ਚਿਰ ਬਾਈ ਅਸੀਂ ਟਿਕ ਕੇ ਨਹੀਂ ਬਹਿੰਦੇ, ਕਿਉਂਕਿ ਇਹ ਸੰਘਰਸ਼ੀ ਲੋਕ ਆ, ਸੰਘਰਸ਼ ਦੇ ਇਹਨਾਂ ਨੂੰ ਸੰਘਰਸ਼ ਲੜਨੇ ਆਉਂਦੇ ਆ। ਜਾਣੀ ਇਸ ਗੱਲ ਨੇ ਸਾਬਤ ਕਰਤਾ ਕਿ ਸੰਘਰਸ਼ ਇਹ ਜਿੱਤ ਤੱਕ ਵੀ ਲਿਜਾ ਸਕਦੇ ਆ। ਸੋ ਵੱਡੀ ਜਿੱਤ ਪ੍ਰਾਪਤ ਹੋਈ ਅੱਜ ਕਿਸਾਨਾਂ ਦੀ ਸਾਰਿਆਂ ਦੀ। ਸੋ ਇਸ ਜਿੱਤ ਨੂੰ ਅਸੀਂ ਸਾਰੇ ਕਿਸਾਨਾਂ ਦੇ ਸਿਹਰਾ ਦਿੰਦੇ ਆ। ਔਰ ਇੱਥੇ ਦੀ ਜਿਹੜੀ ਪ੍ਰੈਸ ਆ ਬਾਈ, ਕਿਉਂਕਿ ਅਗਰ ਪ੍ਰੈਸ ਸਾਡਾ ਸਾਥ ਨਾ ਦਿੰਦੀ, ਸਾਡੇ 'ਚ ਐਡੀ ਤਾਕਤ ਨਹੀਂ ਸੀ ਕਿ ਇਹ ਲੜਾਈ ਪੂਰੀ ਸਿੱਧੀ ਸਿੱਧੀ ਸਰਕਾਰ ਨਾਲ ਆ। ਇਸ ਪ੍ਰੈਸ ਦਾ ਵੀ ਅਸੀਂ ਦਿਲ ਦੀਆਂ ਦੇ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦੇ ਆ, ਜਿਨ੍ਹਾਂ ਨੇ ਸਾਡਾ ਇਹ ਮੁੱਦਾ ਚੱਕ ਕੇ ਅੱਜ ਇਸ ਲੜਾਈ ਤੱਕ, ਇਸ ਜਿੱਤ ਤੱਕ ਪਹੁੰਚਾਇਆ ਬਾਈ। ਬਾਈ ਈਓ ਸਿੱਧਾ ਸਿੱਧਾ ਉਸ ਪੱਪੂ ਦੇ ਨਾਲ ਰਲਿਆ ਹੋਇਆ, ਕਿਉਂਕਿ ਇੱਥੋਂ ਸੋਫੇ ਚੋਰੀ ਹੁੰਦੇ ਆ, ਉਹ ਕਹਿੰਦਾ ਬਾਈ ਮਿਸਤਰੀ ਕੋਲੇ ਭੇਜਿਆ। ਇੱਥੋਂ ਟਰੈਕਟਰ ਜਾਂਦੇ ਆ, ਉਹ ਕਹਿੰਦਾ ਹਾਂ ਜੀ, ਕਹਿੰਦਾ ਇਹ ਤਾਂ ਟਰੈਕਟਰ ਡੀਸੀ ਦੇ ਹੁਕਮਾਂ ਦੇ ਮੁਤਾਬਕ ਜਾਂਦੇ ਆ। ਮਤਲਬ ਇਹਦਾ ਸਰਕਾਰ ਰਲੀ ਹੋਈ ਆ ਚੋਰਾਂ ਨਾਲ, ਜਦੋਂ ਉਹਨਾਂ ਨੂੰ ਬਚਾ ਰਹੀ ਆ ਤਾਂ ਇਹ ਚੋਰਾਂ ਦੀ ਜੁੰਡਲੀ ਆ ਬਾਈ। ਅਸੀਂ ਚਾਹੁੰਦੇ ਆ ਕਿ ਬਣਦੀ ਕਾਰਵਾਈ ਇਹਨਾਂ ਚੋਰਾਂ ਤੇ ਹੋਣੀ ਚਾਹੀਦੀ ਆ। ਸੋ ਇਹੀ ਅਸੀਂ ਵੱਧ ਤੋਂ ਵੱਧ ਉਮੀਦ ਰੱਖਦੇ ਆ। ਵਿਧਾਇਕ ਦੇਵਮਾਨ ਨੂੰ ਅਪੀਲ ਵੀ ਕਰਦੇ ਆ ਬਾਈ, ਬਾਈ ਇਹਨਾਂ ਚੋਰਾਂ ਨੂੰ ਸਜ਼ਾ ਦਵਾ ਦੇ, ਨਹੀਂ ਤਾਂ ਤੇਰੇ ਆਉਣ ਵਾਲੇ ਦਿਨਾਂ 'ਚ ਹੋਰ ਮੁਸੀਬਤਾਂ ਤੇਰੇ ਵਾਸਤੇ ਵਧਣਗੀਆਂ। ਸੋ ਇੰਨੀਆਂ ਬੇਨਤੀਆਂ ਨੇ ਬਾਈ।
ਕੀ ਸਮਾਨ ਨਿਕਲ ਰਿਹਾ, ਜੇਸੀਬੀ ਚੱਲ ਰਹੀ ਹੈ, ਕਿਸਾਨ ਤੁਹਾਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਸ ਕੰਮ ਲਈ ਮੈਂ ਜ਼ਿੰਮੇਵਾਰ ਨਹੀਂ, ਮੈਂ ਕੋਠੀ ਦੇ ਵਿੱਚ ਰਹਿੰਦਾ ਨਹੀਂ ਹੈਗਾ।
ਹੂੰ।
ਹਾਂਜੀ, ਮੈਂ ਬਹੁਤ ਘੱਟ ਉਰੇ, ਮੈਂ ਘੱਟ ਕੀ ਕਦੇ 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 ਵੀ ਨਹੀਂ ਆਇਆ ਉਰੇ ਮੈਂ।
ਅੱਛਾ ਜੀ।
ਹਾਂਜੀ।
ਤੇ ਫਿਰ ਕੋਠੀ ਤੁਹਾਡੇ ਨਾਮ ਹੈ, ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਸਮਾਨ ਨਿਕਲ ਰਿਹਾ ਉਹ ਦੱਬਿਆ ਹੋਇਆ ਕਿਸਾਨਾਂ ਦਾ। ਸ਼ੰਭੂ ਬਾਰਡਰ ਤੋਂ ਚੋਰੀ ਹੋਇਆ।
ਇਹਦਾ ਸਮਾਨ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਦੇਖਦੇ ਹਾਂ ਕੌਣ ਜ਼ਿੰਮੇਵਾਰ ਹੋਊਗਾ, ਇਹ ਕਿਹਨੇ ਦੱਬਿਆ ਜੀ।
ਨਹੀਂ, ਤੁਹਾਡੇ ਇੱਥੇ ਰਹਿੰਦੇ ਆ, ਕੌਣ ਰਹਿੰਦਾ ਸੀ ਉਰੇ?
ਉਰੇ ਜੀ ਸਾਡਾ ਸਮਾਨ ਸੀਗਾ ਜੀ, ਸਾਡਾ ਉਰੇ ਚੌਂਕੀਦਾਰ ਰੱਖਿਆ ਹੋਇਆ ਜੀ।
ਨਹੀਂ, ਸਾਂਭ ਸੰਭਾਲ ਕੌਣ ਕਰਦਾ ਸੀ ਉਰੇ, ਕੌਣ ਬੈਠਦਾ ਸੀ?
ਉਰੇ ਜੀ ਕਾਹਦੀ ਸਾਂਭ ਸੰਭਾਲ ਜੀ?
ਹਾਂ, ਉਰੇ ਸਮਾਨ ਦੀ ਜਾਂ ਉਰੇ ਸਫਾਈ ਦੇ ਨੂੰ ਕੌਣ ਕੰਟਰੋਲ ਚ ਕਰਦਾ ਸੀ, ਉਰੇ ਕੌਣ ਰਹਿੰਦਾ ਸੀ?
ਤੁਸੀਂ ਕਿਹਾ ਨਾ ਕੱਲ ਵੀ ਸਾਡੀ ਮਸ਼ੀਨਰੀ ਉਰੇ ਪਈ ਹੁੰਦੀ ਸੀਗੀ,
ਹਾਂ,
ਹਾਂਜੀ ਹਾਂਜੀ।
ਤਾਂ ਉਹਦੀ ਸਾਂਭ ਸੰਭਾਲ ਕੌਣ ਕਰਦਾ ਸੀ ਜਦ ਤੁਸੀਂ ਤਾਂ ਉਰੇ ਰਹਿੰਦੇ ਨਹੀਂ?
ਜਿਹੜਾ ਜੀ ਇੱਥੇ ਪਿੱਛੇ ਦਫ਼ਤਰ ਹੈ, ਇਹ ਪੰਕਜ ਪੱਪੂ ਨੇ ਪ੍ਰਧਾਨਗੀ ਦੇ ਉਹਦੇ ਵਿੱਚ ਬਣਵਾਇਆ ਵੀ ਸੀਗਾ, ਉਹਦੀ ਪਤਨੀ ਪ੍ਰਧ
ਪੰਕਜ ਪੱਪੂ ਕੋਲ ਕੋਈ ਅਹੁਦਾ ਤਾਂ ਹੈ ਨਹੀਂ ਨਾ, ਉਹ ਕੌਂਸਲਰ ਹੈ, ਉਹ ਕਿਉਂ ਸਾਂਭ ਸੰਭਾਲ ਕਰਦਾ ਸੀ ਕਿਵੇਂ?
ਨਹੀਂ ਜੀ, ਉਹ ਪ੍ਰਧਾਨਗੀ ਉਹਦੀ ਪ੍ਰਧਾਨ ਉਹਦੀ ਪਤਨੀ ਪ੍ਰਧਾਨਣੀ ਸੀਗੀ ਜੀ, ਉਹਦੇ ਕਰਕੇ ਉਹ ਉਹਦੀ ਇਵਜ਼ ਦੇ ਵਿੱਚ ਇੱਥੇ ਜਿਹੜੀ ਆਊਟਸੋਰਸ ਲੇਬਰ ਸੀ ਉਹਨੂੰ ਦੇਖਦਾ ਸੀਗਾ ਜੀ।
ਹਾਂ, ਹੂੰ। ਨਹੀਂ, ਜੇ ਉਹਦੀ ਵਾਈਫ ਪ੍ਰਧਾਨ ਸੀ ਤਾਂ ਉਹ ਕੌਣ ਸੀ ਫਿਰ? ਉਹ ਕਿਵੇਂ ਉਰੇ ਕਬਜ਼ਾ ਕਰੀ ਬੈਠਾ ਸੀ ਤੁਹਾਡੀ ਕੋਠੀ ਤੇ?
ਬਸ ਜੀ ਆਪਣੀ ਪਤਨੀ ਦੇ ਹੁਕਮਾਂ ਤੇ ਕਰਦਾ ਸੀ ਜੀ ਉਹ।
ਤੁਹਾਨੂੰ ਕੀ ਲੱਗਦਾ ਫਿਰ ਕਿਹਦਾ ਦੱਬਿਆ ਹੋ ਸਕਦਾ ਸਮਾਨ ਇਹ?
ਦੇਖੋ, ਮੈਂ ਇਹ ਗੱਲ ਕਿਸੇ ਤੇ ਐਲੀਗੇਸ਼ਨ ਨਹੀਂ ਲਾ ਸਕਦਾ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਇਨਵੈਸਟੀਗੇਸ਼ਨ ਅਫਸਰ ਹੀ ਇਹ ਗੱਲ ਦੱਸ ਸਕਦਾ।
ਜਿਹਨੇ ਜਿਹੜੀ ਲੱਗੀ ਹੋਈ ਹੈ ਯਾਦ ਲੈ ਕੇ ਨਾਇਬ ਸਾਹਿਬ ਦੀ ਅਗਵਾਈ ਚੱਲ ਰਿਹਾ ਕੰਮ।
ਹਾਂਜੀ, ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਕੁਝ ਸਮਾਨ ਇੱਥੇ ਦੱਬਿਆ ਹੋਇਆ ਹੈ। ਉਹ ਅਸੀਂ ਲੀਗਲ ਪ੍ਰੋਸੈਸ ਪੂਰਾ ਕਰਕੇ ਡਿਊਟੀ ਮੈਜਿਸਟ੍ਰੇਟ, ਨਾਇਬ ਤਹਿਸੀਲਦਾਰ ਨੂੰ ਨਾਲ ਲੈ ਕੇ ਜੀ ਇਹਦੀ ਖੁਦਾਈ ਕਰਾ ਰਹੇ ਹਾਂ। ਜੋ ਜੋ ਰਿਕਵਰ ਹੋਊਗਾ ਜੀ, ਉਹਦੀ ਅੱਗੇ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਨਹੀਂ, ਹੋਰ ਕੀ ਇਨਵੈਸਟੀਗੇਸ਼ਨ ਕਿੱਥੇ ਪਹੁੰਚੀ? ਜਿਹੜੀ ਟਰਾਲੀਆਂ ਚੋਰੀ ਹੋਈ ਮਿਲਿਆ ਸੀ ਤੁਹਾਡੇ ਕੋਲ ਸੀ, ਇਹ ਟ੍ਰਾਂਸਫਰ ਹੋਇਆ ਸੀ, ਕੀ ਕਾਰਵਾਈ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ ਕੀਤੀ ਹੈ?
ਜੀ,
ਇਹ ਕਿਸਾਨ ਕਹਿੰਦੇ ਤੁਸੀਂ ਚੰਗੀ ਤਰ੍ਹਾਂ ਕਾ- ਜਾਂਚ ਨਹੀਂ ਕਰ ਰਹੇ।
ਚੱਲ ਰਹੀ ਹੈ ਨਹੀਂ ਸਾਰੇ ਦੇਖੋ, ਪ੍ਰੋਸੈਸ ਚੱਲ ਰਿਹਾ, ਜੋ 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 ਜਿੱਥੇ ਜਿੱਥੇ ਵੀ ਜਾਣ ਦੀ ਸਾਨੂੰ ਲੋੜ ਹੈ, ਹਰੇਕ ਚੀਜ਼ ਨੂੰ ਅਸੀਂ ਤਫਤੀਸ਼ ਚੰਗੀ ਤਰ੍ਹਾਂ ਅਸੀਂ ਕਰ ਰਹੇ ਹਾਂ। ਸਾਰੀ ਚੀਜ਼ਾਂ ਜੋ ਜੋ ਸਾਹਮਣੇ ਆ ਰਿਹਾ, ਅਸੀਂ ਦੇਖੋ ਇਹ ਇਨਫੋਰਮੇਸ਼ਨ ਮਿਲੀ ਸੀ, ਅਸੀਂ ਨਾਲ ਦੀ ਨਾਲ ਹੀ ਕੱਲ੍ਹ ਸਾਡੇ ਕੋਲ ਆਈ ਸੀ ਇਹ, ਅੱਜ ਹੀ ਅਸੀਂ ਇਹ ਸਾਰਾ ਲੀਗਲ ਪ੍ਰੋਸੈਸ ਪੂਰਾ ਕਰਕੇ ਨਾਲ ਦੀ ਨਾਲ ਅਸੀਂ ਖੁਦਾਈ ਕਰਾ ਰਹੇ।
ਜਿਹੜਾ ਕੱਲ ਪਰਵਾਨਾ ਨੋਟ ਕਰਾਇਆ ਈਓ ਨੂੰ ਸਮਾਂ ਜਿਹੜੇ ਅ, ਕੀ ਲੱਗਦਾ ਲੇਟ ਨਹੀਂ ਹੋ ਕੇ ਕੁਛ? ਕੀ ਕਾਰਵਾਈ ਕੀਤੀ ਜਿਹੜੀ?
ਉਹ ਦੇਖੋ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਜੋ ਅੱਗੇ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ, ਉਹ ਚੀਜ਼ ਅੱਗੇ ਕੀਤੀ ਜਾਂਦੀ ਹੈ।
ਕੀ ਕੀ ਸਮਾਨ ਬਰਾਮਦ ਹੋ ਚੁੱਕਿਆ ਹੁਣ ਤੱਕ?
ਅਸੀਂ ਤਾਂ ਪੱਤੀਆਂ ਹੁੰਦੀਆਂ ਸਿਰਫ ਬਿੱਡਾਂ ਦੀਆਂ, ਟਰਾਲੀਆਂ ਦੇ ਬਿੱਡਾਂ ਦੀਆਂ ਪੱਤੀਆਂ ਨੇ।
ਟਰਾਲੀ ਦਾ ਸਮਾਨ ਤਾਂ ਬਰਾਮਦ ਹੋ ਗਿਆ?
ਹਾਂਜੀ।
ਜਿਹੜੇ ਕਾਰਜ ਸਾਹਿਬ ਅਫਸਰ ਦੀ ਕੋਠੀ ਹੈ ਜੀ ਇਹ, ਉਹਨਾਂ ਦੀ ਰਿਹਾਇਸ਼ ਹੈ, ਜ਼ਿੰਮੇਵਾਰ ਕਿਹਨੂੰ ਸਮਝ ਕੇ ਚੱਲੋਗੇ ਤੁਸੀਂ?
ਬਿੱਡਾਂ ਨੇ ਜੀ, ਬਿੱਡਾਂ।
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਜੋ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ ਹਰੇਕ ਬੰਦੇ ਨੂੰ ਅਸੀਂ ਪੁੱਛਗਿੱਛ ਕਰਾਂਗੇ।
ਦੋਸ਼ੀ ਫੜੇ ਜਾਣਗੇ ਸਰ?
ਹਾਂ, ਬਿਲਕੁਲ ਫੜੇ ਜਾਣਗੇ ਜੀ।